ਇਸ ਸਥਿਤੀ ਦਾ ਜਾਇਜ਼ਾ ਵੀ ਲਿਆ ਤੇ ਸਥਿਤੀ ਦੇ ਵਿੱਚ ਮੌਕੇ ਤੇ ਉਹਨਾਂ ਨੇ ਮਦਦ ਵੀ ਕੀਤੀ ਸੋ ਸਰ ਇਸ ਦੇ ਨਾਲ ਹੀ ਜੋ ਬਹੁਤ ਵੱਡੇ ਨੁਕਸਾਨ ਹੋਏ ਨੇ ਸਰ ਇਹ ਨੁਕਸਾਨਾਂ ਦੀ ਮੈਂ ਬੇਰਵੇ ਦੀ ਗੱਲ ਕਰਨਾ ਕਿ 2300 ਤੱਕ ਪਿੰਡ ਪ੍ਰਭਾਵਿਤ ਹੋਏ 20 ਲੱਖ ਜਿਹੜੇ ਲੋਕ ਨੇ ਉਹ ਪ੍ਰਭਾਵਿਤ ਹੋਏ ਨੇ 5 ਲੱਖ ਏਕੜ ਜਿਹੜੀ ਫਸਲ ਹੈ ਉਹ ਪ੍ਰਭਾਵਿਤ ਹੋਈ ਹੈ ਤੇ ਅਨਫੋਰਚਨਟਲੀ 69 ਬੰਦੇ ਨੇ ਜਿਹੜੇ ਉਹ ਵਿਚਾਰੇ ਇਸ ਦੁਨੀਆ ਤੋਂ ਚਲੇ ਗਏ 7 ਲੱਖ ਲੋਕ ਬੇਕਾਰ ਹੋ ਗਏ 3200 ਸਕੂਲ ਸੀ ਜਿਹੜੇ ਉਹ ਡੇਮੇਜ ਹੋ ਗਏ 19 ਕਾਲਜ ਸੀ ਜਿਹੜੇ ਉਹ ਡੇਮੇਜ ਹੋ ਗਏ 1400 ਹਸਪੀਟਲ ਤੇ ਕਲੀਨਿਕ ਸੀ ਜਿਹੜੇ ਉਹ ਡੇਮੇਜ ਹੋ ਗਏ ਤੇ 8500 ਕਿਲੋਮੀਟਰ ਸੜਕਾਂ ਜਿਹੜੀ ਸੜਕਾਂ ਮੈਂ ਕਹ ਸਕਦਾ ਮੇਨ ਧੁਰੇ ਕਿਸੇ ਸੂਬੇ ਦਾ ਜਾਂ ਦੇਸ਼ ਦਾ ਤੇ ਬਹੁਤ ਇੰਪੋਰਟੈਂਟ ਸੜਕਾਂ ਜਿਵੇਂ ਰਾਮਦਾਸ ਕਮਲਪੁਰ ਰੋਡ ਹੈ ਜਿਹੜੀ ਅੰਮ੍ਰਿਤਸਰ ਦੀ ਬੁੱਧ ਚੱਕੀ ਤਾਂ ਰੋਡ ਪਠਾਨਕੋਟ ਦੀ ਮਾਹਲਬੂਟੂ ਜੱਜੋ ਰੋਡ ਹੁਸ਼ਿਆਰਪੁਰ ਦੀ ਅਮਰਕੋਟ ਰੋਡ ਫਿਰੋਜ਼ਪੁਰ ਦੀ ਤੇ ਨੈਸ਼ਨਲ ਹਾਈਵੇ ਪਠਾਨਕੋਟ ਦਾ ਇਸ ਤਰ੍ਹਾਂ ਦੇ 2500 ਕੁੱਲ ਬਹਿ ਗਏ ਸੋ ਇਹ ਜਿਹੜੀਆਂ ਵੱਡੀਆਂ ਸੜਕਾਂ ਸੀ ਜਿਨ੍ਹਾਂ ਦੇ ਬਹਨ ਦੇ ਨਾਲ ਜਿਨ੍ਹਾਂ ਦੇ ਨੁਕਸਾਨ ਪਹੁੰਚਣ ਦੇ ਨਾਲ ਇੱਕ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਨੂੰ ਹੋਇਆ ਤੇ ਕਈ ਦਿਨਾਂ ਤੱਕ ਇਹ ਟ੍ਰੈਫਿਕ ਉੱਥੇ ਚੱਲ ਨਹੀਂ ਸਕੀ ਉੱਥੇ ਸਾਰਾ ਕੁਝ ਜਾਮ ਰਿਹਾ ਸੋ ਇਸ ਤਰ੍ਹਾਂ ਦੇ ਜਿਹੜੇ ਇਹ ਨੁਕਸਾਨ ਨੇ ਇਹ ਹੜ੍ਹਾਂ ਦੇ ਵਿੱਚ ਹੋਏ ਸੋ ਇਸ ਦੇ ਲਈ ਸਰ ਮੈਂ ਇਹ ਵੀ ਇੱਕ ਬੇਨਤੀ ਕਰਨੀ ਚਾਹਣਾ ਕਿ ਕਈ ਗੱਲਾਂ ਵੀ ਇਹਦੇ ਲਈ ਜ਼ਿੰਮੇਵਾਰ ਸੀ ਜਿਸ ਤਰ੍ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਮੈਂ ਗੱਲ ਕਰਾਂ ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜੋ ਹੈ ਇਹ ਜੋ ਪ੍ਰਬੰਧ ਨੇ ਡੈਮਾਂ ਦੇ ਇਹ ਪ੍ਰਬੰਧ ਪੰਜਾਬ ਸਰਕਾਰ ਦੇ ਕੋਲੇ ਹੋਣੇ ਚਾਹੀਦੇ ਆ ਕਿਉਂਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜੇ ਅਸੀਂ ਪਾਣੀ ਛੱਡਣਾ ਘਟ ਕਰਨਾ ਵਧ ਕਰਨਾ ਕਿਸ ਤਰੀਕੇ ਨਾਲ ਕਰਨਾ ਹੈ ਹੁਣ ਜਦੋਂ ਇਹ ਜੀ ਐਮਰਜੈਂਸੀ ਦੀ ਸਥਿਤੀ थी ਤਾਂ ਅਸੀਂ ਜਦੋਂ ਇਹਨਾਂ ਨੂੰ ਕੋਈ ਐਪਲੀਕੇਸ਼ਨ ਦਿੰਦੇ ਆ ਚੇਅਰਮੈਨ ਸਾਹਿਬ ਨੂੰ ਦਿਨੇ ਦਾ ਚੇਅਰਮੈਨ ਸਾਹਿਬ ਮੀਟਿੰਗ ਬੁਲਾਉਂਦੇ ਆ ਮੀਟਿੰਗ ਬੁਲਾਉਣ ਦੇ ਲਈ ਪੰਜਾਬ ਹਰਿਆਣਾ ਰਾਜਸਥਾਨ ਦਿੱਲੀ ਸਾਰੇ ਨੁਮਾਇੰਦਿਆਂ ਨੂੰ ਬੁਲਾਉਂਦੇ ਨੇ ਕਦੇ ਕੋਈ ਐਬਸੈਂਟ ਹੋ ਗਿਆ ਕਦੇ ਕੋਈ ਐਬਸੈਂਟ ਹੋ ਗਿਆ ਉੱਥੇ ਪੂਰੇ ਲੋਕ ਨਹੀਂ ਪਹੁੰਚਦੇ ਤੇ ਕਈ ਵਾਰੀ ਮੀਟਿੰਗ ਦੇ ਵਿੱਚ ਜੋ ਜ਼ਰੂਰੀ ਫੈਸਲਾ ਕਰਨ ਦੀ ਗੱਲ ਆਉਂਦੀ ਹੈ ਤਾਂ ਉਹ ਸਾਰੇ ਅਸੀਂ ਵਾਂਝੇ ਰਹਿ ਜਾਂਦੇ ਆ ਸੋ ਇਸ ਦੇ ਤੁਹਾਡਾ ਬੀਬੀ ਐਮਬੀ ਦਾ ਸਾਰ ਜਿਹੜਾ ਪਿਛਲਾ ਸਾਰਾ ਇਤਿਹਾਸ ਹੈ ਉਹ ਵੀ ਸਾਰਾ ਆਪਾਂ ਜਾਣਦੇ ਆ ਵੀ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਪੰਜਾਬ ਦੇ ਨਾਲ ਜਾਤੀਆਂ ਦੀ ਗੱਲ ਕੀਤੀ ਪੰਜਾਬ ਦੇ ਨਾਲ ਧੱਕੇ ਦੀ ਗੱਲ ਕੀਤੀ ਤੇ ਮੈਂ ਇਹ ਚਾਹਣਾ ਮੈਂ ਇਹ ਕਹਿਣਾ ਚਾਹਣਾ ਕਿ ਜੋ ਬੀਬੀ ਐਮਬੀ ਦਾ ਹੈ ਇਹ ਸਾਰਾ ਜਿਹੜਾ ਪ੍ਰਬੰਧ ਹੈ ਇਹ ਪੰਜਾਬ ਸਰਕਾਰ ਦੇ ਕੋਲੇ ਹੋਣਾ ਚਾਹੀਦਾ ਤੇ ਜੇ ਹੁਣ ਅਸੀਂ ਇੱਥੇ ਗੱਲ ਕੀਤੀ ਇਹਨਾਂ ਨੂੰ ਜਦੋਂ ਭਾਖੜਾ ਡੈਮ ਦਾ ਪਾਣੀ ਸੀ ਭਾਖੜਾ ਡੈਮ ਦਾ ਪਾਣੀ ਜਦੋਂ 60 ਫੁੱਟ ਤੇ ਆਇਆ ਤਾਂ 1660 ਫੁੱਟ ਤੇ ਤਾਂ ਅਸੀਂ ਇਹਨਾਂ ਨੂੰ ਬੇਨਤੀ ਕੀਤੀ ਕਿ ਪਾਣੀ ਘਟਾ ਛੱਡਣਾ ਸ਼ੁਰੂ ਕਰ ਦਿੱਤਾ ਜਾਵੇ ਪਰ ਇਹਨਾਂ ਨੇ ਕਿਹਾ ਵੀ ਨਹੀਂ ਅਸੀਂ ਤੇ 1900 1665 ਤੇ ਛੱਡਣਾ ਸੋ ਇਸ ਤਰ੍ਹਾਂ ਦੇ ਹਾਲਾਤਾਂ ਸੀ ਜਿਨ੍ਹਾਂ ਦਾ ਮੌਕੇ ਮੁਤਾਬਕ ਫੈਸਲਾ ਲੈਣਾ ਪੈਂਦਾ ਹੈ ਪਰ ਇਹਨਾਂ ਨੇ ਕੋਈ ਫੈਸਲਾ ਇਸ ਤਰੀਕੇ ਦੇ ਨਾਲ ਨਹੀਂ ਲੈਣ ਦਿੱਤਾ ਕਿ ਅਸੀਂ ਪੰਜਾਬ ਨੂੰ ਬਚਾਉਣ ਦੇ ਲਈ ਲੋਕਾਂ ਨੂੰ ਬਚਾਉਣ ਦੇ ਲਈ ਜੋ ਇਮੀਡੀਏਟ ਫੈਸਲੇ ਆ ਉਹ ਕਰ ਸਕੀਏ ਉਹ ਬੀਵੀ ਐਮਬੀ ਦੇ ਦੀ ਜਿੱਦ ਕਰਕੇ ਮੈਂ ਕਹਿ ਸਕਦਾ ਜਾਂ ਬੀਵੀ ਐਮਬੀ ਦਾ ਮੀਟਿੰਗਾਂ ਨਾ ਹੋਣ ਕਰਕੇ ਉਹ ਸਾਨੂੰ ਇਹਨਾਂ ਨੇ ਕਿਤੇ ਪਾਸੇ ਕੁਝ ਨਹੀਂ ਕਰਨ ਦਿੱਤਾ ਸੋ ਇਹਦੇ बीवीएमबी ਦੀ ਸਰ ਦੂਜੀ ਜਿਹੜੀ ਵਿਆਸ ਦਰਿਆ ਹੈ ਵਿਆਸ ਦਰਿਆ ਦੇ ਵਿੱਚ ਹੁਣ ਡੀਸਰਟਿੰਗ ਦੀ ਗੱਲ ਵੀ ਚੱਲਦੀ ਆ ਕਿ ਡੀਸਰਟਿੰਗ ਨਹੀਂ ਹੋਈ ਉੱਥੇ ਇਸ ਤਰੀਕੇ ਨਾਲ ਨਹੀਂ ਹੋਇਆ ਤਾਂ ਜਿਹੜੀ ਵਿਆਸ ਦਰਿਆ ਦਾ ਹੈ ਵਿਆਸ ਦਰਿਆ ਰਾਮ ਸਰ ਸਾਈਟ ਬੀਲ ਲਾਈਫ ਦੀ ਇਹ ਜਿਹੜੀ 2017 ਦੇ ਵਿੱਚ ਇਹ ਕਰ ਦਿੱਤਾ ਗਿਆ ਉੱਥੇ ਹੁਣ ਇਹ ਨਹੀਂ ਸਮਝ ਆਈ ਕਿ ਇਹਨੂੰ ਇਸ ਤਰ੍ਹਾਂ ਕਰਨ ਦੀ ਜ਼ਰੂਰਤ ਕੀ ਪੈ ਗਈ ਸੀ ਇਹਨੂੰ ਬਿਲਡ ਲਾਈਫ ਡਿਕਲੇਅਰ ਕਰਨ ਦੀ ਜ਼ਰੂਰਤ ਕੀ ਪੈ ਗਈ ਸੀ ਕਿਉਂ ਇਹਦੇ ਲਈ ਮਤਾ ਲਿਆਂਦਾ ਗਿਆ ਹੁਣ ਪਤਾ ਨਹੀਂ ਕੀ ਮਜਬੂਰੀ ਥੀ ਕੀ ਥੀ ਇਹ ਤੇ ਪਿਛਲੀ ਸਰਕਾਰਾਂ ਦੱਸ ਸਕਦੀਆਂ ਨੇ ਉਹਨਾਂ ਦੇ ਨੁਮਾਇੰਦੇ ਦੱਸ ਸਕਦੇ ਆ ਕਿ ਇਸ ਦੇ ਲਈ ਹੁਣ ਜੇ ਬੀਵੀ ਆਪਣਾ ਬਿਆਸ ਦਰਿਆ ਦੇ ਵਿੱਚ ਇੱਕ ਚਮਚਾ ਰੇਤਾ ਵੀ ਚੱਕਣਾ ਉਹਦੀ ਪਰਮਿਸ਼ਨ ਦਿੱਲੀ ਤੋਂ ਆਉਣੀ ਹੈ ਤੇ ਅਸੀਂ ਬਿਆਸ ਦੇ ਨਾਲ ਵਿੱਚ ਕਰਨੀ ਕੋ ਸਕਦੇ ਔਰ ਜਿੱਥੋਂ ਬਿਆਸ ਦੇ ਨਾਲ ਚੱਲਦਾ ਹੈ ਉੱਥੋਂ ਲੈ ਕੇ ਹਰੀਕੇ ਪੱਤਨ ਤੱਕ ਸਾਰੇ ਦਾ ਸਾਰਾ ਜਿਹੜਾ ਉਹ ਬਿल्ड ਲਾਈਫ ਹੈ ਜਿਹੜਾ ਰਾਮਸਰ ਸਾਈਟ ਹੈ ਉਹ ਡਿਕਲੇਅਰ ਕੀਤੀ ਹੋਈ ਹੈ ਤੇ ਜਿਹੜੀ ਇਹ ਕਰਨੀ ਨਹੀਂ ਬਣਦੀ ਸੀ ਤੇ ਸਭ ਤੋਂ ਵੱਡੀ ਗੱਲ ਇਹ ਤੇ ਜੋ ਹੋਈ ਕਿ ਇਰੀਗੇਸ਼ਨ ਡਿਪਾਰਟਮੈਂਟ ਦੀ ਕੋਈ ਇਹਦੇ ਚ ਸਲਾਹ ਨਹੀਂ ਲਈ ਗਈ ਕੋਈ ਕੰਸੈਂਟ ਨਹੀਂ ਲਈ ਗਈ ਤੇ ਚਾਕੇ ਹੈ ਸਿੱਧੇ ਦਾ ਸਿੱਧਾ ਵਿਆਸ ਦਰਿਆ ਸਾਰਾ ਉਹ ਰਾਮਸਰ ਸਾਈਟ ਡਿਕਲੇਅਰ ਕਰਾਤਾ। ਸੋ ਇਸ ਕਰਕੇ ਅਸੀਂ ਉੱਥੇ ਨਾ ਡੀਸੈਲਟਿੰਗ ਕਰ ਸਕਦੇ ਆ ਨਾ ਕੋਈ ਮਾਈਨਿੰਗ ਕਰ ਸਕਦੇ ਆ। ਉੱਥੇ ਕਿਸੇ ਕਿਸਮ ਦੀ ਕਾਰਵਾਈ ਆ ਜਿਹੜੀ ਉਹ ਪੰਜਾਬ ਸਰਕਾਰ ਦੀ ਜਿਹੜੀ ਪਾਵਰ ਤੋਂ ਬਾਹਰ ਹੋ ਜਾਂਦੀ ਆ ਸਰ। ਤੇ ਹੁਣ ਸਰ ਅਸੀਂ ਇਸ ਦੇ ਲਈ ਜੋ ਪੰਜਾਬ ਸਰਕਾਰ ਵੱਲੋਂ ਕੰਮ ਕੀਤੇ ਗਏ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਬਚਾਉਣ ਦੀ ਗੱਲ ਕੀਤੀ ਗਈ ਤਾਂ ਇਹ ਪਹਿਲਾਂ ਵੀ ਕੰਮ ਕੀਤੇ ਖੜਾ ਆਉਣ ਤੋਂ ਪਹਿਲਾਂ ਜਿਹੜੇ ਕੰਮ ਕੀਤੇ ਤੇ ਜਿਹਦੇ ਕਰਕੇ ਧੂਸੀ ਬੰਨ੍ਹਨੇ ਜਿਹੜੇ ਉਹ ਕਿਤੇ ਧੂਸੀ ਬੰਨ੍ਹਨੀ ਟੁੱਟੇ ਹੁਣ ਜਦੋਂ ਓਵਰਫਲੋ ਹੋ ਗਏ ਜਦੋਂ ਪਾਣੀ ਉਹਨਾਂ ਦੇ ਉੱਪਰ ਦੀ ਲੰਘਿਆ ਉੱਥੇ ਤੇ ਬੰਨ੍ਹ ਟੁੱਟ ਗਏ ਪਰ ਨਾ ਬਿਆਸਤੇ ਨਾ ਸਤਲੁਜ ਤੇ ਜੋ ਬੰਨ ਸਹੀ ਬੰਨੇ ਹੋਏ ਸੀ ਤੇ ਨਾ ਸਤਲੁਜ ਕਿਸੇ ਵੀ ਦਰਿਆ ਦੇ ਉੱਤੇ ਕੋਈ ਬੰਨ ਨੇ ਜਿਹੜੇ ਉਹ ਨਹੀਂ ਟੁੱਟੇ ਸਿਰਫ ਅੰਦਰੂਨੀ ਬੰਨ ਸੀ ਜਿਹੜੇ ਉਹ ਸਾਰੇ ਟੁੱਟੇ ਨੇ ਘੱਗਰ ਦਰਿਆ ਦੀ ਮੈਂ ਗੱਲ ਕਰਾਂ ਤਾਂ ਘੱਗਰ ਦਰਿਆ ਦੇ ਉੱਤੇ ਸਰ ਪਹਿਲਾ ਕੰਮ ਕੀਤੇ ਤੇ ਅੱਜ ਪਿਛਲੇ ਕੀਤੇ ਕੰਮਾਂ ਕਰਕੇ 2023 ਤੋਂ ਬਾਅਦ ਘੱਗਰ ਦਰਿਆ ਦੇ ਵਿੱਚ ਜਿਹੜਾ ਚੌਥਾ ਵੱਡਾ ਦਰਿਆ ਸਾਡਾ ਹੈ ਪੰਜਾਬ ਦੇ ਵਿੱਚ ਜਿਹਦੇ ਨਾਲ ਸਾਡਾ ਹਮੇਸ਼ਾ ਨੁਕਸਾਨ ਹੁੰਦਾ ਰਿਹਾ ਹੈ ਉਹਦਾ ਇੱਕ ਤੇ ਕੋਈ ਨੁਕਸਾਨ ਨਹੀਂ ਹੋਇਆ ਪਟਿਆਲੇ ਦੇ ਨੇੜੇ ਜਿਹੜੇ ਪਹਿਲਾਂ 40 ਪਿੰਡ ਡੁੱਬ ਗਏ ਥੀ ਤੇ ਸਾਨੂੰ ਏਸੇ ਦੀ ਵੀ ਹੈਰਾਨੀ ਹੈ ਕਿ ਹਾਂਸੀ ਬਟਾਣਾ ਨਹਿਰ ਬਣ ਗਈ ਉਹ ਇੱਕ ਦਿਨ ਦੇ ਵਿੱਚ ਤਾਂ ਬਣ ਹੀ ਗਈ ਖਾਂਸੀ ਬਟਾਣਾ ਨਹਿਰ ਕਰਕੇ ਸਾਡੇ 40 ਪਿੰਡ ਨੇ ਜਿਹੜੇ ਪਟਿਆਲੇ ਡਿਸਟ੍ਰਿਕਟ ਦੇ ਉਹ ਘੱਗਰ ਦੀ ਮਾਰ ਦੇ ਵਿੱਚ ਆ ਜਾਂਦੇ ਸੀ ਉਹ ਖਾਂਸੀ ਬਟਾਣਾ ਨਹਿਰ ਉਹਦੀ ਕਿਵੇਂ ਇਜਾਜ਼ਤ ਦਿੱਤੀ ਗਈ ਚਲੋ ਹੁਣ ਸਟੇ ਹੋਈ ਹੋਈ ਐ ਪਰ ਕਿਸੇ ਦੁਆਰੇ ਚੱਲ ਗਿਆ ਸੋ ਉਸ ਦੇ ਕਰਕੇ ਸਾਡੀ ਵੱਡੀ ਬਰਬਾਦੀ ਹੁੰਦੀ ਸੀ ਪਰ ਹੁਣ ਕਿਉਂਕਿ 23 ਤੋਂ ਸਤ ਲੈ ਕੇ ਪੰਜਾਬ ਸਰਕਾਰ ਨੇ ਕੰਮ ਕੀਤੇ ਤੇ ਜਿਹਦੀ ਵੱਡੀ ਆਧਾਰਨ ਜਿਹੜੀ ਹੈ ਸਾਡੇ ਹਲਕੇ ਲਹਿਰੇ ਦੇ ਵਿੱਚ ਕੱਗਰ ਸਾਰਾ ਪਿੱਛੋਂ 598 ਫੁੱਟ ਚੌੜਾ ਹੋ ਗਿਆ ਚੈਨਲਾਈਜ਼ ਕਰਤਾ ਖਨੌਰੀ ਤੋਂ ਮਕਰੋੜ ਤੱਕ 598 ਫੁੱਟ ਚੌੜਾ ਹੋਇਆ ਹੋਇਆ ਪਰ ਮਕਰੋੜ ਤੋਂ ਕੜੈਲ ਤੱਕ 198 ਫੁੱਟ ਚੌੜਾ ਹੈ ਉਹ 598 ਫੁੱਟ ਦਾ ਪਾਣੀ ਆ ਜਿਹੜਾ 198 ਫੁੱਟ ਦੇ ਵਿੱਚ ਜਾਂਦਾ ਤੇ ਮੈਨੂੰ ਇਹ ਦੱਸ ਦਿਆਂ ਕਿ ਪੰਜਾਬ ਸਰਕਾਰ ਦੇ ਕੀਤੇ ਕੰਮਾਂ ਕਰਕੇ ਅਸੀਂ 2023 ਦੇ ਵਿੱਚ ਮਕਰੋੜ ਤੋਂ ਕੜੈਲ ਤੱਕ ਘੱਗਰ ਦੇ ਦੋਨੇ ਪਾਸੇ 16 16 ਫੁੱਟ ਚੌੜੇ ਬੰਨ ਬੰਨੇ ਤੇ ਜਿਹਦੇ ਕਰਕੇ ਉਹ ਮਾਰਬਤੀ ਨਹੀਂ 2023 ਦੇ ਵਿੱਚ 750 ਫੁੱਟ ਤੇ 3 ਇੰਚ ਇਹ ਗਹਿਜ ਹੈ ਖਨੋਰੀ ਦਾ 750 ਫੁੱਟ ਤੇ 3 ਇੰਚ ਜਦੋਂ ਪਾਣੀ ਘੱਗਰ ਦੇ ਵਿੱਚ ਆਇਆ 2023 ਦੇ ਵਿੱਚ ਸਰ ਤ 53 ਜਗ੍ਹਾ ਤੋਂ ਪਾੜ ਪਿਆ ਸੀ 53 ਜਗ੍ਹਾ ਤੇ ਘੱਗਰ ਟੁੱਟਿਆ ਸੀ ਪਰ ਇਸ ਵਾਰ 750 ਫੁੱਟ ਤੇ 7 ਇੰਚ 750 ਫੁੱਟ 7 ਇੰਚ ਜਿਹੜਾ ਪਿਛਲੇ 50 ਸਾਲ ਦਾ ਇਤਿਹਾਸ ਹੈ ਸਰ 750 ਫੁੱਟ 7 ਇੰਚ ਤੇ 9 ਦਿਨ ਘੱਗਰ ਦਾ ਪਾਣੀ ਸਟੇਬਲ ਰਿਹਾ ਤੇ ਕਿਤੇ ਕੋਈ ਬਰੀਚ ਨਹੀਂ ਹੋਈ ਇੱਥੇ ਸਾਡੇ ਸਾਰੇ ਡਿਪਾਰਟਮੈਂਟ ਦੇ ਬੰਦੇ 24 ਘੰਟੇ ਪਹਿਰਾ ਦਿੱਤਾ ਲੋਕਾਂ ਨੇ ਸਾਥ ਦਿੱਤਾ ਤੇ ਬੰਨ ਬੰਨੇ ਹੋਣ ਕਰਕੇ ਉੱਥੇ ਕੋਈ ਬਰਬਾਦੀ ਨਹੀਂ ਹੋਈ 400 ਕਰੋੜ ਰੁਪਏ ਦਾ ਨੁਕਸਾਨ ਹੈ ਜਿਹੜਾ ਸਰ ਉਹ ਕੱਲੇ ਉੱਥੇ ਇੱਕ ਗਰਦ ਰਹਿ ਜਾਏ ਉੱਥੇ ਬਚਿਆ ਇਹ ਸਰਕਾਰ ਨੇ ਉੱਥੇ ਕਰਕੇ ਦਿੱਤਾ ਸੋ ਇਹ ਸਰ ਬਹੁਤ ਵੱਡੀਆਂ ਤਰਾਸਦੀ ਜਿਹੜੀ ਰਹੀ ਹੈ ਤੇ ਇਹਦੇ ਲਈ ਸਾਡੀ ਨਿਗਾਹਾਂ ਸੀ ਜਿਹੜੀਆਂ ਕਿਉਂਕਿ ਪੰਜਾਬ ਨੂੰ ਪਹਿਲੀ ਦਫਾ ਐਡੀ ਵੱਡੀ ਤਰਾਸਦੀ ਦਾ ਸਾਹਮਣਾ ਕਰਨਾ ਪਿਆ ਤੇ ਇਸ ਜਦੋਂ ਵੱਡੀ ਤਰਾਸਦੀ ਹੋਈ ਤਾਂ ਸਾਰੇ ਨਿਗਾਹਾਂ ਨੇ ਜਿਹੜੀਆਂ ਉਹ ਸੈਂਟਰ ਗਵਰਨਮੈਂਟ ਤੇ ਹੁੰਦੀਆਂ ਨੇ ਕੇਂਦਰ ਦੀ ਸਰਕਾਰ ਤੇ ਹੁੰਦੀਆਂ ਨੇ ਕਿਉਂਕਿ ਸਾਡਾ ਫੈਡਰਲ ਸਿਸਟਮ ਹੈ ਸੰਗੀ ਢਾਂਚਾ ਹੈ ਸਾਡਾ ਕਨਸਟੀਟਿਊਸ਼ਨਲ ਸਾਡਾ ਇਸ ਤਰ੍ਹਾਂ ਦੀਆਂ ਪ੍ਰੋਵੀਜ਼ਨਾਂ ਨੇ ਕਿ ਕੇਂਦਰ ਸਰਕਾਰ ਹਮੇਸ਼ਾ ਮਦਦ ਕਰਦੀ ਆਈ ਤੇ ਕੇਂਦਰ ਸਰਕਾਰ ਨੇ ਜੋ ਮਦਦ ਕੀਤੀ ਕੇਂਦਰ ਸਰਕਾਰ ਨੇ ਜੋ ਕੁਝ ਕੀਤਾ ਉਹ ਵੀ ਸਾਰਿਆਂ ਦੇ ਸਾਹਮਣੇ ਹੁਣ ਬੜੀ ਹਰਾਨੀ ਦੀ ਗੱਲ ਇਹ ਹੁੰਦੀ ਹੈ ਕਿ 26 ਤਰੀਕ ਨੂੰ 25 ਤਰੀਕ ਨੂੰ ਹੜਾ ਆ ਗਏ ਸੀ ਉਸ ਤੋਂ ਬਾਅਦ ਸੈਂਟਰ ਦੇ ਆਗੂ ਸਹਿਬਾਨ ਵੀ ਉਰੇ ਆਉਂਦੇ ਰਹੇ ਤੇ ਬੜੀ ਹੈਰਾਨੀ ਹੋਈ ਇਸ ਗੱਲ ਦੀ ਕਿਉਂਕਿ ਅੱਜ ਸਾਡੇ ਜ਼ਖਮ ਹੋਏ ਹੋਏ ਨੇ ਅੱਜ ਜ਼ਖਮਾਂ ਤੇ ਮਲਮ ਲਾਉਣ ਦੀ ਲੋੜ ਹੈ ਤੇ ਜਿਹੜੇ ਆਗੂ ਸਹਿਬਾਨ ਆਏ ਤਾਂ ਉਹ ਨਵੀਂ ਕਹਾਣੀ ਦੱਸ ਗਏ ਸਾਰ ਇੱਥੇ ਉਹ ਕਹਿ ਗਏ ਕਹਿੰਦੇ ਇਹ ਜਿਹੜੇ ਫਲੱਡ ਨੇ ਇਹ ਤਾਂ ਮਾਈਨਿੰਗ ਜ਼ਿਆਦੇ ਹੋ ਗਈ ਤਾਂ ਫਲੱਡ ਆ ਗਏ ਹੁਣ ਅਸੀਂ ਤਾਂ ਅਜੇ ਤੱਕ ਕਿਸੇ ਕਿਤਾਬ ਦੇ ਵਿੱਚ ਪੜਿਆ ਨਹੀਂ ਸਰ ਕਿ ਮਾਈਨਿੰਗ ਦੇ ਨਾਲ ਫਲੱਡ ਵੀ ਆ ਜਾਂਦੇ ਆ ਤੇ ਕਿਤੇ ਕਿਹਾ ਗਿਆ ਮੈਨ-ਮੇਡ ਫਲੱਡ ਨੇ ਇਹ ਵੀ ਨਹੀਂ ਅਸੀਂ ਕਿਸੇ ਕਿਤਾਬ ਚ ਪੜਿਆ ਅਜੇ ਤੱਕ ਕਿ ਮੈਨ ਕਿ ਲੋਕ ਵੀ ਫਲੱਡ ਲਿਆ ਸਕਦੇ ਨੇ ਲੋਕ ਬਰਸਾਤ ਕਰਾ ਸਕਦੇ ਨੇ ਲੋਕ ਹੜ੍ਹ ਲਿਆ ਸਕਦੇ ਨੇ ਮਾਈਨਿੰਗ ਦੇ ਨਾਲ ਹੜਾ ਆ ਜਾਂਦੇ ਨੇ ਸੋ ਇਹ ਪਤਾ ਨਹੀਂ ਕਿਹੜੀ ਡਿਕਸ਼ਨਰੀ ਦੇ ਵਿੱਚੋਂ ਸ਼ਬਦ ਕੱਢੇ ਨੇ ਹੋ ਕਿ ਬਜਾਏ ਇਸ ਦੇ ਕਿ ਸਾਡੀ ਕੋਈ ਮਦਦ ਦੀ ਗੱਲ ਕਰਦੇ ਸਾਡੇ ਜ਼ਖਮਾਂ ਤੇ ਕੋਈ ਮਲ੍ਹਮ ਲਾਉਣ ਦੀ ਗੱਲ ਕਰਦੇ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਚਲੇ ਗਏ ਹੁਣ ਨਹੀਂ ਫਿਰ ਜੇ ਕਿਤੇ ਉਹਨਾਂ ਨੇ ਮੈਨ ਮੇਡ ਦਾ ਸ਼ਬਦ ਪੜ੍ਹਿਆ ਫਿਰ ਕਿਤੇ ਮੈਨ ਸੇਵ ਦਾ ਸ਼ਬਦ ਵੀ ਪੜ੍ਹਿਆ ਹੋਣਾ ਕਿ ਜੇ ਬੰਦਾ ਹੜ ਲਿਆ ਸਕਦਾ ਕੋਈ ਬੰਦਾ ਬਚਾ ਵੀ ਸਕਦਾ ਫਿਰ ਜੇ ਇਹ ਉਹਨਾਂ ਦੀ ਡਿਕਸ਼ਨਰੀ ਜਾ ਕੇ ਤੇ ਉਹ ਹੋਣਗੇ ਅਸੀਂ ਮੈਨ ਮੇਡ ਖੁਲਾੜਾ ਵਾਲੇ ਹੋਗੇ ਤੇ ਉਹ ਬਚਾਉਣ ਵਾਲੇ ਹੋਗੇ ਉਹਦਾ ਵੀ ਕੋਈ ਜ਼ਿਕਰ ਕਰ ਲੰਦੇ ਇਹੋ ਜਿਹਾ ਕੋਈ ਜ਼ਿਕਰ ਨਹੀਂ ਕੀਤਾ ਸੋ ਇਸ ਤਰ੍ਹਾਂ ਦੀਆਂ ਗੱਲਾਂ ਕੀਤੇਆਂ ਗੀਆਂ ਜਿਹੜੀਆਂ ਸਾਨੂੰ ਜਿਹੜੀ ਤਕਲੀਫ ਹੈ ਅਸੀਂ ਮੈਂ ਅੱਜ ਕੋਈ ਅਜਿਹੀ ਗੱਲ ਨਹੀਂ ਕਰਨੀ ਚਾਹੁੰਦਾ ਕਿਉਂਕਿ ਸਾਰਿਆਂ ਦਾ ਸਾਂਝਾ ਮਸਲਾ ਹੈ ਪੰਜਾਬ ਦਾ ਮਸਲਾ ਹੈ ਅਸੀਂ ਸਾਰੇ ਪਹਿਲਾਂ ਪੰਜਾਬੀ ਆ ਪਰ ਇਹ ਗੱਲ ਬੜੇ ਦੁੱਖ ਦੀ ਹੈ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਕੇ ਚਲੇਗੇ ਆਏ ਬਹੁਤ ਮੰਤਰੀ ਆਏ ਜੀ ਸਦਕੇ ਠੀਕ ਆਉਣ ਸਾਡੇ ਦੁੱਖ ਦੇ ਵਿੱਚ ਆਉਣ ਪਰ ਇਸ ਤਰ੍ਹਾਂ ਦੇ ਜਦੋਂ ਗੱਲਾਂ ਕੀਤੇਆਂ ਗਈਆਂ ਤੇ ਮੋਦੀ ਸਾਹਿਬ ਆਏ ਮੋਦੀ ਸਾਹਿਬ 9 ਤਾਰੀਖ ਨੂੰ ਆਏ 25 ਤਾਰੀਖ ਨੂੰ ਆਗੇ ਪਰ ਚਲੋ ਪ੍ਰਧਾਨ ਮੰਤਰੀ ਜੀ ਨੇ ਮਜਬੂਰੀਆਂ ਹੋਣਗੀਆਂ ਕੰਮਕਾਰ ਹੋਰ ਬੜੇ ਨੇ ਚਲੋ ਸਾਡੇ ਲੇਟ ਆਏ ਪਰ ਕੋਈ ਟਵੀਟ ਨਹੀਂ ਹੈ ਕੋਈ ਹਮਦਰਦੀ ਦੇ ਦੋ ਸ਼ਬਦ ਨਹੀਂ ਅੱਜ ਪੂਰਾ ਪੰਜਾਬ ਡੁੱਬਿਆ ਹੋਇਆ ਸੀ ਪੂਰੇ ਪੰਜਾਬ ਨੂੰ ਮਦਦ ਦੀ ਲੋੜ ਸੀ ਪਰ ਕੀ ਕਿਹਾ ਗਿਆ ਕਿ ਸੈਂਟਰ ਦੇ ਟੀਮਾਂ ਜਾਣਗੀਆਂ ਜੀ ਸੈਂਟਰ ਦੀਆਂ ਟੀਮਾਂ ਸਰਵੇ ਕਰਨ ਗਈਆਂ ਹੁਣ ਪਤਾ ਨਹੀਂ ਸੈਂਟਰ ਦੀਆਂ ਟਰਮ ਟੀਮਾਂ ਲਵੇ ਕਿਹੜੇ ਬੈਰੋਮੀਟਰ ਨੇ ਜੀ ਥਰਮਾਮੀਟਰ ਇਹ ਜੇ ਨੇ ਦੁਨੀਆ ਨੂੰ ਪਤਾ ਸੀ ਪੂਰੇ ਦੇਸ਼ ਨੂੰ ਪਤਾ ਸੀ ਸਾਰੇ মিডিਆ ਨੇ ਸਾਰੇ ਚੈਨਲਾਂ ਨੇ ਦਿਖਾਤਾ ਕਿ ਸਾਰਾ ਪੰਜਾਬ ਡੁੱਬਿਆ ਪਿਆ ਹੁਣ ਉਹ ਕਹਿੰਦੇ ਸਾਡੀਆਂ ਟੀਮਾਂ ਆਣੀਆਂ ਜੀ ਪਤਾ ਨਹੀਂ ਉਹ ਕਿਹੜੇ ਅਲੈਦਾ ਸਿਸਟਮ ਹੈ ਕੀ ਹੈ ਉਸ ਦਾ ਕਹਿੰਦੇ ਉਹ ਆ ਕੇ ਚੈੱਕ ਕਰਨ ਗਈਆਂ ਚਲੋ ਅਸੀਂ ਉਹ ਵੀ ਮੰਨ ਲਿਆ ਕਿ ਜੋ ਕੁਝ ਕਹੀ ਜਾਂਦੇ ਨੇ ਠੀਕ ਆ ਸੋ ਆਏ ਮੋਦੀ ਸਾਹਿਬ ਫਿਰ ਟੀਮਾਂ ਤੋਂ ਬਾਅਦ ਆਏ ਅਰ ਉਹਨਾਂ ਟੀਮਾਂ ਨੇ ਸਾਡੇ ਪੰਜਾਬ ਦੀਆਂ ਟੀਮਾਂ ਦੇ ਨਾਲ ਕੀਤਾ ਕਿ 13900 ਕਰੋੜ ਦਾ ਨੁਕਸਾਨ ਹੋਇਆ ਗੱਲ ਹੋਈ ਤੇ 20000 ਕਰੋੜ ਦੀ ਅਸੀਂ ਮੰਗ ਰੱਖੀ ਕਿਉਂਕਿ ਪੰਜਾਬ ਨੂੰ ਪਹਿਲੀ ਵਾਰੀ ਲੋੜ ਪਈ ਪੰਜਾਬ ਦੀ ਕਿਸਾਨੀ ਨੂੰ ਪਹਿਲੀ ਵਾਰੀ ਲੋੜ ਪਈ ਦੀ ਨਹੀਂ ਪੰਜਾਬ ਦੀ ਕਿਸਾਨੀ ਨੇ ਪੂਰੇ ਦੇਸ਼ ਨੂੰ ਹਮੇਸ਼ਾ ਦਿੱਤਾ ਪੰਜਾਬ ਦੀ ਕਿਸਾਨੀ ਨੇ ਮਜ਼ਦੂਰ ਨੇ ਪੂਰੇ ਦੇਸ਼ ਦਾ ਢਿੱਡ ਪਰਿਆ ਆਪਣਾ ਸਾਰਾ ਕੁਝ ਗਵਾ ਲਿਆ ਤੇ ਹਰ ਸਮੇਂ ਭਾਵੇਂ ਦੇਸ਼ ਦੀ ਆਜ਼ਾਦੀ ਦੀ ਗੱਲ ਹੋਵੇ ਭਾਵੇਂ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇਸ਼ ਦਾ ਢਿੱਡ ਭਰਨ ਦੀ ਗੱਲ ਹੋਵੇ ਭਾਵੇਂ ਹਿੰਦੁਸਤਾਨ ਤੇ ਪਾਕਿਸਤਾਨ ਦੇ ਜੰਗਾਂ ਦੀ ਗੱਲ ਹੋਵੇ ਸਭ ਤੋਂ ਵੱਧ ਨੁਕਸਾਨ ਹੈ ਜਿਹੜਾ ਪੰਜਾਬ ਦਾ ਹੋਇਆ ਠਿਕੜਾ ਕੇ ਪੰਜਾਬ ਖੜਦਾ ਰਿਹਾ ਤੇ ਜੇ 30000 ਕਰੋੜ ਰੁਪਏ ਦੀ ਗੱਲ ਸੀ ਅਤਵਾਦ ਦਾ ਸਮਾਂ ਆਇਆ ਦੀ 25000 ਬੰਦਾ ਇਥੋਂ ਸ਼ਹੀਦ ਹੋ ਗਿਆ ਸਾਡੇ ਪੰਜਾਬ ਦਾ ਅਤਵਾਦੀ ਭੇਂਟ ਚੜ ਗਿਆ ਪਰ ਉਹ 30000 ਕਰੋੜ ਰੁਪਏ ਦੀ ਉਹ ਵੀ ਸੈਂਟਰ ਨੇ ਸਾਡੇ ਤੇ ਪਾਤਾ ਅਸੀਂ ਉਹ ਵੀ ਚੱਲ ਲਿਆ ਕਿਉਂਕਿ ਅਸੀਂ ਪੰਜਾਬ ਦੇ ਲੋਕ ਤਾਂ ਸੀ ਨਹੀਂ ਕਰਦੇ ਚੱਲਣ ਵਾਲੇ ਆ ਪਰ ਅੱਜ ਪਹਿਲੀ ਵਾਰੀ ਲੋੜ ਪਈ ਸੀ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਕਿਸਾਨੀ ਨੂੰ ਪੰਜਾਬ ਦੇ ਮਜ਼ਦੂਰ ਨੂੰ ਕਿ ਅੱਜ ਉਹਨਾਂ ਦੀ ਬਾਹ ਫੜੀ ਜਾਂਦੀ ਪਰ ਹੋਇਆ ਕੀ 20000 ਕਰੋੜ ਦੀ ਡਿਮਾਂਡ ਤੇ 1600 ਕਰੋੜ ਦੇ ਗਏ ਜੀ ਅਰ ਦੁੱਖ ਇਸ ਗੱਲ ਦਾ ਹੈ ਕਿ 1600 ਕਰੋੜ ਦੇ ਗਏ ਉਹ ਵੈਸੇ ਵੀ ਆਉਂਦਾ ਆ ਦੱਸਣਗੇ ਵੀਤ ਮੰਤਰੀ ਸਾਹਿਬ ਸਾਰੀ ਗੱਲ ਉਹ ਵੈਸੇ ਵੀ ਆਉਂਦਾ ਤੇ ਪਤਾ ਨਹੀਂ ਕੀ ਗੱਲ ਕਰਕੇ ਗਏ ਨੇ ਉਹ ਤੇ ਜੇ ਕਿਤੇ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਮੰਤਰੀ ਸਾਹਿਬਾਂ ਨੇ ਗੱਲ ਹੀ ਨਹੀਂ ਕੀਤੀ ਕੋਈ ਕਹਿ ਕੇ ਤੁਰ ਗਏ ਪਰ ਉਸ ਤੋਂ ਦੁੱਖ ਦੀ ਗੱਲ ਇਹ ਹੈ ਕਿ ਸਾਡੇ ਲੋਕਲ ਆਗੂ ਸਹਿਬਾਨ ਉਸ ਦਿਨ ਤੋਂ ਬਾਅਦ ਜਦੋਂ ਦੇ ਪ੍ਰਧਾਨ ਮੰਤਰੀ ਜੀ ਹੋ ਕੇ ਗਏ ਇੱਥੇ ਕੋਈ ਹੜਾਂ ਦੀ ਗੱਲ ਨਹੀਂ ਕੀਤੀ